ਐਮਐਲਏ ਸਰ, ਗੱਲ ਏਦਾਂ ਹੈਗੀ ਆ ਕਿ ਇਹ ਨਾ ਨੋ ਪਾਰਕਿੰਗ ਤੇ ਘੰਟਾ ਕੁ ਹੋਇਆ ਗੱਡੀ ਖੜੀ ਨੂੰ।
ਨਹੀਂ ਨਹੀਂ ਵੀਰੇ, ਦੋ ਮਿੰਟ, ਕੈਮਰੇ ਰਿਕਾਰਡਿੰਗ ਹੈਗੀ ਆ।
ਪਹਿਲੇ ਗੱਲ ਕਰਾ ਲਾ ਜਾਂ ਤਾਂ ਫਿਰ ਗੱਲ ਕਰ ਲੈ।
ਚਲੋ ਕਰ ਲਓ, ਚਲੋ ਕਰ ਲਓ ਗੱਲ।
ਡੀਸੀ ਸਾਹਿਬ ਨਾਲ ਆ, ਸਾਰੇ ਅਫਸਰ ਨਾਲ ਆ। ਇਹ ਲਗਾਤਾਰ ਹੀ ਇੱਥੋਂ ਐਂਬੂਲੈਂਸਾਂ ਲੰਘਦੀਆਂ, ਇਹ ਅੜਿੱਕਾ ਵਿੱਚ ਹੁੰਦਾ, ਇਹ ਕਰਕੇ ਸਵੇਰੇ ਮਿਸਹੈਪਨਿੰਗ ਹੋਈ ਆ ਕੋਈ, ਇਸੇ ਕਰਕੇ ਚਲਾਨ ਕੱਟ ਰਹੇ ਆ। ਨਹੀਂ, ਚਲਾਨ ਸਰ, ਚਲਾਨ ਭਰਿਆ ਗਿਆ, ਚਲਾਨ ਭਰ ਹੋ ਗਿਆ।
ਅਕਸਰ ਦੇਖਿਆ ਜਾਂਦਾ ਹੈ, ਜਦ ਵੀ ਟ੍ਰੈਫਿਕ ਪੁਲਿਸ ਚਲਾਨ ਕੱਟਦੀ ਹੈ ਲੋਕਾਂ ਦਾ, ਤਾਂ ਲੋਕ ਝੱਟ ਆਪਣਾ ਫੋਨ ਕੱਢ ਕੇ ਕਹਿੰਦੇ ਨੇ ਜੀ ਆਹ ਲਓ, ਫੋਨ ਤੇ ਗੱਲ ਕਰ ਲਓ। ਤਾਂ ਅਜਿਹਾ ਹੀ ਹੋਇਆ ਕੁਝ ਲੁਧਿਆਣਾ ਦੇ ਵਿੱਚ, ਜਦੋਂ ਰੋਂਗ ਪਾਰਕਿੰਗ ਦੇ ਚੱਲਦੇ ਜਦੋਂ ਇੱਕ ਬੰਦੇ ਦਾ ਪੁਲਿਸ ਵੱਲੋਂ ਚਲਾਨ ਕੱਟਿਆ ਜਾਂਦਾ ਹੈ, ਤਾਂ ਉੱਥੇ ਉਹ ਬੰਦਾ ਕਹਿੰਦਾ ਹੈ ਕਿ ਆਹ ਲਓ, ਐਮਐਲਏ ਸਾਹਿਬ ਨਾਲ ਗੱਲ ਕਰ ਲਓ, ਜਿਸ ਤੋਂ ਬਾਅਦ ਉਸ ਵਿਅਕਤੀ ਦੇ ਵੱਲੋਂ ਫੋਨ ਲਗਾ ਕੇ ਉਸ ਅਧਿਕਾਰੀ ਨੂੰ ਦੇ ਦਿੱਤਾ ਜਾਂਦਾ ਹੈ ਤੇ ਅਧਿਕਾਰੀ ਜਦੋਂ ਫੋਨ ਤੇ ਗੱਲ ਕਰਦਾ ਹੈ ਤਾਂ ਕੀ ਮਾਮਲਾ ਬਣਦਾ ਹੈ, ਤੁਸੀਂ ਵੀ ਦੇਖੋ ਜ਼ਰਾ ਅਤੇ ਕਮੈਂਟ ਕਰਕੇ ਦੱਸੋ ਇਹ ਕਿੰਨੀ ਕੁ ਸਹੀ ਗੱਲ ਹੈ।
ਐਮਐਲਏ ਸਰ, ਗੱਲ ਏਦਾਂ ਹੈਗੀ ਆ ਕਿ ਇਹ ਨਾ ਨੋ ਪਾਰਕਿੰਗ ਤੇ ਘੰਟਾ ਕੁ ਹੋਇਆ ਗੱਡੀ ਖੜੀ ਨੂੰ।
ਨਹੀਂ ਨਹੀਂ ਵੀਰੇ, ਦੋ ਮਿੰਟ, ਕੈਮਰੇ ਰਿਕਾਰਡਿੰਗ ਹੈਗੀ ਆ।
ਪਹਿਲੇ ਗੱਲ ਕਰਾ ਲਾ ਜਾਂ ਤਾਂ ਫਿਰ ਗੱਲ ਕਰ ਲੈ।
ਚਲੋ ਕਰ ਲਓ, ਚਲੋ ਕਰ ਲਓ ਗੱਲ।
ਡੀਸੀ ਸਾਹਿਬ ਨਾਲ ਆ, ਸਾਰੇ ਅਫਸਰ ਨਾਲ ਆ। ਇਹ ਲਗਾਤਾਰ ਹੀ ਇੱਥੋਂ ਐਂਬੂਲੈਂਸਾਂ ਲੰਘਦੀਆਂ, ਇਹ ਅੜਿੱਕਾ ਵਿੱਚ ਹੁੰਦਾ, ਇਹ ਕਰਕੇ ਸਵੇਰੇ ਮਿਸਹੈਪਨਿੰਗ ਹੋਈ ਆ ਕੋਈ, ਇਸੇ ਕਰਕੇ ਚਲਾਨ ਕੱਟ ਰਹੇ ਆ। ਨਹੀਂ, ਚਲਾਨ ਸਰ, ਚਲਾਨ ਭਰਿਆ ਗਿਆ, ਚਲਾਨ ਭਰ ਹੋ ਗਿਆ। ਨਹੀਂ ਸੌਰੀ, ਕਰਦੇ ਆ ਸਰ। ਆ ਨਹੀਂ, ਇੰਨਾ ਨਹੀਂ, ਛੋਟਾ ਹੀ ਕਰਾਂਗੇ ਆਪਾਂ। ਨਹੀਂ ਸਰ, ਇਦਾਂ ਕਰਾਂ ਫਿਰ ਕਹੋ ਫਾਂਸੀ ਲਾ ਲਓ ਇਹਨਾਂ ਨੂੰ, ਤਾਂ ਸਾਡਾ ਕੰਮ ਨਹੀਂ ਹੈਗਾ, ਮੈਂ ਕਿਹੜਾ ਘਰੇ ਖਾਣੀ ਆ। ਓਕੇ ਓਕੇ, thank you. ਕਹਿੰਦਾ ਕਰਾਈ ਗੱਲ, ਇਹ ਕਹਿੰਦਾ ਤੂੰ ਇਸ ਤੋਂ ਵੱਧ ਕਿਹੜਾ ਫਾਂਸੀ ਲਾ ਦੇਗਾ। ਗੱਲ ਵੀ ਚੱਜੇ ਨਾਲ, ਚੱਜ ਦੇ ਬੰਦੇ ਨਾਲ ਕਰਾਓ ਨਾ ਮੇਰੀ। ਮੈਂ ਆਪਣੀ ਡਿਊਟੀ ਕਰ ਰਿਹਾ ਯਾਰ, ਕਮਾਲ ਹੈ। ਉਹ ਬੰਦੇ ਨਾਲ ਗੱਲ ਕਰੋ ਜਿਹੜਾ ਕਹੇ ਵੀ ਠੀਕ ਹੈ। ਨਾਮ ਬੋਲੋ ਵੀਰ ਕੀ ਆ? ਨਾਮ ਤਾਂ ਗਗਨ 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 ਸਨ ਆਫ।
ਅਕਸਰ ਦੇਖਿਆ ਜਾਂਦਾ ਹੈ, ਜਦ ਵੀ ਟ੍ਰੈਫਿਕ ਪੁਲਿਸ ਚਲਾਨ ਕੱਟਦੀ ਹੈ ਲੋਕਾਂ ਦਾ, ਤਾਂ ਲੋਕ ਝੱਟ ਆਪਣਾ ਫੋਨ ਕੱਢ ਕੇ ਕਹਿੰਦੇ ਨੇ ਜੀ ਆਹ ਲਓ, ਫੋਨ ਤੇ ਗੱਲ ਕਰ ਲਓ। ਤਾਂ ਅਜਿਹਾ ਹੀ ਹੋਇਆ ਕੁਝ ਲੁਧਿਆਣਾ ਦੇ ਵਿੱਚ, ਜਦੋਂ ਰੋਂਗ ਪਾਰਕਿੰਗ ਦੇ ਚੱਲਦੇ ਜਦੋਂ ਇੱਕ ਬੰਦੇ ਦਾ ਪੁਲਿਸ ਵੱਲੋਂ ਚਲਾਨ ਕੱਟਿਆ ਜਾਂਦਾ ਹੈ, ਤਾਂ ਉੱਥੇ ਉਹ ਬੰਦਾ ਕਹਿੰਦਾ ਹੈ ਕਿ ਆਹ ਲਓ, ਐਮਐਲਏ ਸਾਹਿਬ ਨਾਲ ਗੱਲ ਕਰ ਲਓ, ਜਿਸ ਤੋਂ ਬਾਅਦ ਉਸ ਵਿਅਕਤੀ ਦੇ ਵੱਲੋਂ ਫੋਨ ਲਗਾ ਕੇ ਉਸ ਅਧਿਕਾਰੀ ਨੂੰ ਦੇ ਦਿੱਤਾ ਜਾਂਦਾ ਹੈ ਤੇ ਅਧਿਕਾਰੀ ਜਦੋਂ ਫੋਨ ਤੇ ਗੱਲ ਕਰਦਾ ਹੈ ਤਾਂ ਕੀ ਮਾਮਲਾ ਬਣਦਾ ਹੈ, ਤੁਸੀਂ ਵੀ ਦੇਖੋ ਜ਼ਰਾ ਅਤੇ ਕਮੈਂਟ ਕਰਕੇ ਦੱਸੋ ਇਹ ਕਿੰਨੀ ਕੁ ਸਹੀ ਗੱਲ ਹੈ।
ਐਮਐਲਏ ਸਰ, ਗੱਲ ਏਦਾਂ ਹੈਗੀ ਆ ਕਿ ਇਹ ਨਾ ਨੋ ਪਾਰਕਿੰਗ ਤੇ ਘੰਟਾ ਕੁ ਹੋਇਆ ਗੱਡੀ ਖੜੀ ਨੂੰ।
ਨਹੀਂ ਨਹੀਂ ਵੀਰੇ, ਦੋ ਮਿੰਟ, ਕੈਮਰੇ ਰਿਕਾਰਡਿੰਗ ਹੈਗੀ ਆ।
ਪਹਿਲੇ ਗੱਲ ਕਰਾ ਲਾ ਜਾਂ ਤਾਂ ਫਿਰ ਗੱਲ ਕਰ ਲੈ।
ਚਲੋ ਕਰ ਲਓ, ਚਲੋ ਕਰ ਲਓ ਗੱਲ।
ਡੀਸੀ ਸਾਹਿਬ ਨਾਲ ਆ, ਸਾਰੇ ਅਫਸਰ ਨਾਲ ਆ। ਇਹ ਲਗਾਤਾਰ ਹੀ ਇੱਥੋਂ ਐਂਬੂਲੈਂਸਾਂ ਲੰਘਦੀਆਂ, ਇਹ ਅੜਿੱਕਾ ਵਿੱਚ ਹੁੰਦਾ, ਇਹ ਕਰਕੇ ਸਵੇਰੇ ਮਿਸਹੈਪਨਿੰਗ ਹੋਈ ਆ ਕੋਈ, ਇਸੇ ਕਰਕੇ ਚਲਾਨ ਕੱਟ ਰਹੇ ਆ। ਨਹੀਂ, ਚਲਾਨ ਸਰ, ਚਲਾਨ ਭਰਿਆ ਗਿਆ, ਚਲਾਨ ਭਰ ਹੋ ਗਿਆ।
ਨਹੀਂ ਸੌਰੀ ਕਰਤੇ ਆ ਸਰ। ਆ ਨਹੀਂ, ਇੰਨਾ ਨਹੀਂ, ਛੋਟਾ ਹੀ ਕਰਾਂਗੇ ਆਪਾਂ। ਨਹੀਂ ਸਰ, ਇਦਾਂ ਕਰਾਂ ਫਿਰ ਕਹੋ ਫਾਂਸੀ ਲਾ ਲਓ ਇਹਨਾਂ ਲੋਕਾਂ, ਸਾਡਾ ਕੰਮ ਹੀ ਨਹੀਂ ਹੈਗਾ, ਮੈਂ ਕਿਹੜਾ ਤੁਹਾਡੇ ਖਾਣੇ ਆ। ਓਕੇ ਓਕੇ, thank you. ਕਹਿੰਦਾ ਕਰਾਈ ਗੱਲ, ਇਹ ਕਹਿੰਦਾ ਤੂੰ ਇਸ ਤੋਂ ਵੱਧ ਕਿਹੜਾ ਫਾਂਸੀ ਲਾ ਦੇਗਾ। ਗੱਲ ਵੀ ਚੱਜੇ ਨਾਲ, ਚੱਜ ਦੇ ਬੰਦੇ ਨਾਲ ਕਰਾਓ ਨਾ ਮੇਰੀ। ਮੈਂ ਆਪਣੀ ਡਿਊਟੀ ਕਰ ਰਿਹਾ ਯਾਰ, ਕਮਾਲ ਹੈ। ਉਹ ਬੰਦੇ ਨਾਲ ਗੱਲ ਕਰੋ ਜਿਹੜਾ ਕਹੇ ਵੀ ਠੀਕ ਹੈ। ਨਾਮ ਬੋਲੋ ਵੀਰ ਕੀ ਹੈ? ਨਾਮ ਤਾਂ ਗਗਨ ਗਗਨਪ੍ਰੀਤ ਸਿੰਘ, ਗਗਨਪ੍ਰੀਤ ਸਨ ਆਫ।
ਲੁਧਿਆਣਾ ਤੋਂ ਪ੍ਰਕਾਸ਼ ਜੱਸਾ ਦੀ ਰਿਪੋਰਟ, daily post punjabi.